ਸਤਿ ਸ਼੍ਰੀ ਅਕਾਲ ਵੀਰ ਜੀ, cheema dairy farm ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਦਿਖਾਉਣੇ ਇੱਕ ਗਾਈ ਸਾਹੀਵਾਲ ਵੱਛੀ, ਦੂਜਾ ਸੂਆ, ਚੌਦਾਂ ਪੰਦਰਾਂ ਕਿਲੋ ਵਾਲੀ। ਨਵੀਂ ਤੋਂ ਨਵੀਂ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਸ਼ੇਅਰ। ਆਓ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾ ਮਾਲ ਵੇਚ ਗਿਆ ਜੇ?
ਹਾਂਜੀ, ਵੇਖਿਆ ਮਾਲ ਭਾਜੀ।
ਤੇ ਅੱਜ ਕਿੰਨੀਆਂ ਜੇ?
ਅੱਜ ਕੋਈ ਵੈੜ ਆਪਣੇ ਕੋਲ।
ਤੇ ਕੀ ਹਿਸਾਬ ਕਿਤਾਬ ਜੇ ਦਾ?
ਪੰਦਰਾਂ ਕਿਲੋ ਬੋਲਾ ਇਹ ਚੌਥਾ ਦਿਨ ਸੂਈ ਨੂੰ ਜੀ।
ਠੀਕ ਹੈ ਜੀ, ਖੋਲੋ ਮੜੀ।
ਵੀਹ ਵੀਹ ਕਿਲੋ ਦਊਗੀ, ਠੰਡੀ ਠੰਡੀ ਭਾਈ, ਮਾਜੀ ਹਲੇ ਬਹਿ ਜੇ।
ਠੰਡੀ ਸੀਲ ਜੇ? ਕਰਿਓ ਮੜੀ ਚੈੱਕ।
ਆਹ ਵੇਖੋ, ਕੋਈ ਚੱਕਰ ਹੀ ਨਹੀਂ।
ਠੀਕ ਜੀ, ਖੋਲਿਓ ਮੜੀ। ਵੱਛੀ ਬਹੁਤ ਜ਼ਿਆਦਾ ਚੰਗੀ ਜੇ, ਮਈਆਂ ਵਾਲਾ ਹਿਸਾਬ ਕਿਤਾਬ ਵੀ ਇਹਦਾ। ਵੇਖੋ ਵੱਛੀ, ਲੈ ਆਓ। ਮਗਰ ਕੀ ਜੇ?
ਮਗਰ ਵੱਛਾ ਜੀ ਭਾਈ।
ਠੀਕ ਜੀ।
ਚੋਬਰ ਆ ਗਿਆ।
ਚੋਬਰ ਆ ਗਿਆ ਮਗਰ। ਵੈੜ ਬਹੁਤ ਜ਼ਿਆਦਾ ਚੰਗੀ ਹੈ, ਠੰਡੀ ਧੀਰੀ ਆ। ਆਓ ਕਰਦੇ ਆ ਗੱਲਬਾਤ। ਕੀ ਹਿਸਾਬ ਕਿਤਾਬ ਜੇ ਦਾ?
ਮੁੱਲ ਤੇ ਵੀ ਜੀ ਪੰਜਾਹ ਪਚਵੰਜਾ ਹਜ਼ਾਰ ਕਿੱਡਾ।
ਨਹੀਂ, ਉਹ ਗੱਲ ਦੱਸੋ ਜਿੰਨੇ ਦੀ ਵੇਚ ਦੇਣੀ ਹੈ, ਲੈਣ ਦੇਣ ਵਾਲੀ। ਹਾਂ ਨਾ?
ਚਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਹੋਰ ਮਾਨਤਾ ਥੋੜਾ ਬਹੁਤਾ।
ਚਾਲੀ ਹਜ਼ਾਰ ਦੀ। ਪੈਂਤੀ ਹਜ਼ਾਰ ਦੀ।
ਕਿੰਨੇ ਦੀ?
ਪੂਰੇ ਪੈਂਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਹੋਰ ਹਜ਼ਾਰ ਛੱਡ ਦਿਓ।
ਛੱਡ ਦਾਂਗੇ ਵੀਰ ਜੀ।
ਕਿੰਨਾ ਦੁੱਧ ਹੋਊ ਇਸ ਟਾਈਮ ਤੇ?
ਪੰਦਰਾਂ ਕਿਲੋ।
ਵੇਖੋ ਵੀਰ ਜੀ, ਵੱਛੀ ਬਹੁਤ ਜ਼ਿਆਦਾ ਚੰਗੀ ਆ, ਪੰਦਰਾਂ ਕਿਲੋ ਦੁੱਧ ਜੇ, ਪੈਂਤੀ ਹਜ਼ਾਰ ਦੀ, ਚੌਂਤੀ ਦੀ ਦੇ ਦਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਸ਼ੇਅਰ, ਕਮੈਂਟ। ਚਲੋ।